ਵੀ ਇਹਦਾ ਅੱਜ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਬਈ ਇਕੱਠੇ ਹੋ ਕੇ ਡੀਸੀਆਂ ਦੇ ਦਫ਼ਤਰਾਂ ਨੂੰ ਘੇਰੋ, ਓਨਾ ਚਿਰ ਉਹਨਾਂ ਨੂੰ ਘੇਰ ਕੇ ਰੱਖਣਾ ਜਿੰਨਾ ਚਿਰ ਤੱਕ ਇਹ ਆਪਣਾ ਜਿਹੜੇ ਕਾਲੇ ਕਾਰਨਾਮੇ ਤੋਂ ਵਾਪਸ ਨਹੀਂ ਆਉਂਦੇ, ਇਸ ਦੀ ਖਿਮਾ ਨਹੀਂ ਮੰਗਦੇ। ਉੱਥੋਂ ਇਹ ਕਹਿੰਦੇ ਆ ਵੀ ਸਮਾਨ ਚੱਕ ਲਓ ਤਿੰਨ ਵਜੇ ਤੱਕ, ਟਰਾਲੀਆਂ ਆਪਦੀਆਂ ਚੱਕ ਲਓ। ਇਹ ਆਪਣਾ ਫੈਸਲਾ ਹੈਗਾ ਵੀ ਕੋਈ ਵੀ ਸਮਾਨ ਨਹੀਂ ਚੱਕਣਾ, ਕੋਈ ਵੀ ਟਰਾਲੀ ਨਹੀਂ ਚੱਕਣਾ। ਇਹਨਾਂ ਨੂੰ ਕਹਿ ਦਿਓ ਵੀ ਅੱਗ ਲਾ ਦਿਓ ਤੁਸੀਂ, ਅਸੀਂ ਕੋਈ ਸਮਾਨ ਨਹੀਂ ਚੱਕਣਾ, ਇਹਦੀ ਕੋਈ ਨਹੀਂ, ਆਪਾਂ ਸਿਆਸੀ ਕੀਮਤ ਵਸੂਲ ਲਾਂਗੇ। ਜਿੰਨਾ ਇਹ ਨੁਕਸਾਨ ਕਰਨਗੇ, ਤੋੜ ਭੰਨ ਕਰ ਰਹੇ ਆ ਰਾਤ ਦੀ, ਆਪਣਾ ਜਿਹੜੇ ਟੈਂਟ ਹੈ ਜਿਹੜੇ ਇੱਕ ਇੱਕ ਟੈਂਟ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਬਣਦਾ, ਉਹਨੂੰ ਕਹਿੰਦਾ ਉਹਦੇ ਨਾਲ ਜੇਸੀਬੀਆਂ ਦੇ ਨਾਲ ਤੋੜ ਰਹੇ ਨੇ। ਕੋਈ ਨਹੀਂ, ਆਪਾਂ ਸਾਰੀ ਕੀਮਤ ਵਸੂਲ ਲਾਂਗੇ, ਪਰ ਅਸੀਂ ਆਪਦੇ ਆਪ ਟਰੈਕਟਰ ਟਰਾਲੀ ਉੱਥੋਂ ਵਾਪਸ ਨਹੀਂ ਲੈ ਕੇ ਆਉਂਦੇ। ਇਹ ਸਾਨੂੰ ਕਲੰਕਿਤ ਕਰਨਾ ਚਾਹੁੰਦੇ ਆ ਵੀ ਵੀ ਉਹਦੇ ਦਾ ਹੁਣ ਹੁਣ ਜਦੋਂ ਡਰ ਮਾੜਾ ਜਿਹਾ ਹਮਲਾ ਕੀਤਾ, ਹੁਣ ਇਹਨਾਂ ਨੇ ਟਰੈਕਟਰ ਵਾਪਸ ਲੈਣ ਲੱਗ ਗਏ, ਉਹਦੇ ਦੇ ਕਿਉਂ ਨਾ ਵਾਪਸ ਕੀਤੇ। ਸੋ ਲੋਕਾਂ 'ਚ ਆਪਾਂ ਨੂੰ ਇਹ ਆਪਣਾ ਨੈਰੇਟਿਵ ਹੈ ਵਿਗਾੜਨਾ ਚਾਹੁੰਦੇ, ਆਪਣਾ ਇਮੇਜ ਵਿਗਾੜਨਾ ਚਾਹੁੰਦੇ। ਆਪਾਂ ਕੋਈ ਆਪਦੇ ਆਪ ਕੋਈ ਟਰੈਕਟਰ ਟਰਾਲੀ ਕੋਈ ਵੀ ਸਮਾਨ ਵਾਪਸ ਨਹੀਂ ਲੈ ਕੇ ਆਉਣਾ। ਇਹਨਾਂ ਨੂੰ ਕਹਿਣ ਕਹਿਣਾ ਉਹ ਵੀ ਜਿੱਥੇ ਵੀ ਸਾਨੂੰ ਲੈ ਕੇ ਜਾਣਾ ਲੈ ਜਾਓ, ਜਿਹੜੀ ਅੱਗ ਲਾਉਣੀ ਲਾ ਦਿਓ, ਅਸੀਂ ਆਪਦੇ ਆਪ ਨਹੀਂ ਚੱਕਾਂਗੇ। ਹਾਂ ਵੀ ਭਰਾਵੋ, ਸਾਰੇ ਪੰਜਾਬ ਨਿਵਾਸੀਓ, ਤੁਹਾਨੂੰ ਪਤਾ ਹੀ ਹੈ ਵੀ ਕੱਲ ਪੰਜਾਬ ਦੀ ਜਿਹੜੀ bhagwant mann ਸਰਕਾਰ ਨੇ ਜਿਹੜੀ ਕਾਲੀ ਕਰਤੂਤ ਕੀਤੀ ਹੈ, ਕਾਲਾ ਕਾਰਨਾਮਾ ਕੀਤਾ ਹੈ, ਮੀਟਿੰਗ ਦੋਨੇ ਫੋਰਮਾਂ ਦੀ ਸੱਦੀ ਹੈ, ਵਿੱਚ ਸੈਂਟਰ ਦੇ ਮੰਤਰੀਆਂ ਦੇ ਨਾਲ ਕੇਂਦਰ ਦੇ ਜਿਹੜੇ ਅਧਿਕਾਰੀ ਹੈ ਨਾ, ਪੰਜਾਬ ਦੇ ਅਧਿਕਾਰੀ ਹੈ ਤੇ ਪੰਜਾਬ ਸਰਕਾਰ ਦੇ ਦੋ ਕੇ ਤਿੰਨ ਮੰਤਰੀ ਵਿੱਚ ਬੈਠੇ ਨੇ। ਇਹ ਦੁਨੀਆ ਦਾ ਕੋਈ ਵੀ ਉਸੂਲ ਨਹੀਂ, ਭਾਵੇਂ ਜੰਗ ਵੀ ਚੱਲਦੀ ਹੋਵੇ, ਹਥਿਆਰਬੰਦ ਜੰਗ ਵੀ ਚੱਲਦੀ ਹੋਵੇ, ਫਿਰ ਵੀ ਜੇ ਦੋਨੇ ਤਰ੍ਹਾਂ ਦੇ ਜਿਹੜੇ ਗੱਲਬਾਤ ਲਈ ਆਏ ਨੁਮਾਇੰਦੇ ਹੁੰਦੇ, ਇੱਕ ਵਾਰੀ ਉਹਨਾਂ ਨੂੰ ਸੁਰੱਖਿਅਤ ਆਪਦੇ ਟਿਕਾਣੇ ਤੇ ਪਹੁੰਚਾਉਣਾ ਹੁੰਦਾ। ਇਹਨਾਂ ਨੇ ਮੀਟਿੰਗ ਚੋਂ ਨਿਕਲਣੇ ਦੇ ਸਾਰ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਾਰੇ ਆਗੂਆਂ ਨੂੰ, ਤੇ ਉਦੋਂ ਬਾਅਦ ਜਬਰੀ ਜਿਹੜਾ ਦੋਨੇ ਬਾਰਡਰਾਂ ਤੇ ਜਿਹੜਾ ਕਿਸਾਨਾਂ ਦਾ ਪੈਸਾ ਪੈਸਾ ਇਕੱਠਾ ਕਰਕੇ ਲੋਕਾਂ ਚੋਂ ਸਮਾਨ ਹੈ ਜਿਹੜੀ ਉੱਥੇ ਤੋੜ ਭੰਨ ਕੀਤੀ ਜਾ ਰਹੀ ਹੈ, ਉਹਦੀ ਜਬਰੀ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਸਾਰੇ ਕਿਸਾਨਾਂ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਕਿਸੇ ਇੱਕ ਦੀ ਖਾਤਰ ਨਹੀਂ, ਇਹ ਕਰੋੜਾਂ ਕਿਸਾਨਾਂ ਦਾ ਅੰਦੋਲਨ ਹੈ, ਪੰਜਾਬ ਦਾ ਅੰਦੋਲਨ ਹੈ, ਸਮੁੱਚੇ ਜਿਹੜੇ ਖਪਤਕਾਰ ਹੈਗੇ ਜਿਹੜੇ ਮਹਿੰਗਾਈ ਨਾਲ ਪੀੜੇ ਜਾ ਰਹੇ ਆ ਉਹਨਾਂ ਦਾ ਅੰਦੋਲਨ ਹੈ। ਸੋ ਇਸ ਕਰਕੇ ਸਾਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇਨਸਾਫ ਪਸੰਦ ਜਥੇਬੰਦੀਆਂ ਵੀ ਇਹਦਾ ਅੱਜ ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਬਈ ਇਕੱਠੇ ਹੋ ਕੇ ਡੀਸੀਆਂ ਦੇ ਦਫ਼ਤਰਾਂ ਨੂੰ ਘੇਰੋ, ਓਨਾ ਚਿਰ ਉਹਨਾਂ ਨੂੰ ਘੇਰ ਕੇ ਰੱਖਣਾ ਜਿੰਨਾ ਚਿਰ ਤੱਕ ਇਹ ਆਪਣਾ ਜਿਹੜੇ ਕਾਲੇ ਕਾਰਨਾਮੇ ਤੋਂ ਵਾਪਸ ਨਹੀਂ ਆਉਂਦੇ, ਇਸ ਦੀ ਖਿਮਾ ਨਹੀਂ ਮੰਗਦੇ। ਸਾਰਿਆਂ ਨੇ ਪ੍ਰੋਟੈਸਟ ਕਰਨਾ, ਜਿਹੜੇ ਵੀ ਸ਼ਕਲ ਰਾਹੀਂ ਕੋਈ ਪ੍ਰੋਟੈਸਟ ਕਰ ਸਕਦਾ। ਸੱਦਾ ਹੈਗਾ ਡੀਸੀਆਂ ਦੇ ਦਫ਼ਤਰਾਂ ਨੂੰ ਘੇਰਨ ਵਾਲਾ। ਉਸ ਥਾਵਾਂ ਤੇ ਹੁਣ ਤੱਕ ਜਦੋਂ ਤੱਕ ਮੈਂ ਬੋਲ ਰਿਹਾ ਘਿਰਾਓ ਹੋ ਵੀ ਗਏ ਨੇ।
ਤੇ ਬਾਕੀ ਥਾਵਾਂ ਤੇ ਵੀ ਕੋਈ ਵੀ ਜ਼ਿਲ੍ਹਾ ਨਾ ਰਹੇ ਜਿੱਥੇ ਇਹਨਾਂ ਦੇ ਡੀਸੀ ਦਾ ਘਿਰਾਓ ਨਾ ਹੋਇਆ ਹੋਵੇ। ਜੇ ਤੋਂ ਬਿਨਾਂ ਕੋਈ ਹੋਰ ਕੋਈ ਹੋਰ ਆਪਣੇ ਤਰੀਕੇ ਨਾਲ ਕੋਈ ਲੋਕਲ ਲੈਵਲ ਤੇ ਵੀ ਨਹੀਂ ਜਾ ਸਕਦਾ ਤਾਂ ਪ੍ਰੋਟੈਸਟ ਜ਼ਰੂਰ ਕਰੇ, ਭਾਵੇਂ ਇਹਨਾਂ ਦੀ ਅਰਥੀ ਸਾੜ ਦੇ ਪਿੰਡ ਦੇ ਵਿੱਚ। ਦੂਜੀ ਗੱਲ ਜਿਹੜੀ ਇਹ ਹੈਗੀ ਹੈ ਵੀ ਉੱਥੋਂ ਇਹ ਕਹਿੰਦੇ ਆ ਵੀ ਸਮਾਨ ਚੱਕ ਲਓ ਤਿੰਨ ਵਜੇ ਤੱਕ, ਟਰਾਲੀਆਂ ਆਪਦੀਆਂ ਚੱਕ ਲਓ। ਇਹ ਆਪਣਾ ਫੈਸਲਾ ਹੈਗਾ ਵੀ ਕੋਈ ਵੀ ਸਮਾਨ ਨਹੀਂ ਚੱਕਣਾ, ਕੋਈ ਵੀ ਟਰਾਲੀ ਨਹੀਂ ਚੱਕਣਾ। ਇਹਨਾਂ ਨੂੰ ਕਹਿ ਦਿਓ ਵੀ ਅੱਗ ਲਾ ਦਿਓ ਤੁਸੀਂ, ਅਸੀਂ ਕੋਈ ਸਮਾਨ ਨਹੀਂ ਚੱਕਣਾ। ਇਹਦੀ ਕੋਈ ਨਹੀਂ, ਆਪਾਂ ਸਿਆਸੀ ਕੀਮਤ ਵਸੂਲ ਲਾਂਗੇ। ਜਿੰਨਾ ਇਹ ਨੁਕਸਾਨ ਕਰਨਗੇ, ਤੋੜ ਭੰਨ ਕਰ ਰਹੇ ਆ ਰਾਤ ਦੀ, ਆਪਣਾ ਜਿਹੜੇ ਟੈਂਟ ਹੈ ਜਿਹੜੇ ਇੱਕ ਇੱਕ ਟੈਂਟ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਬਣਦਾ, ਉਹਨੂੰ ਕਹਿੰਦਾ ਉਹਦੇ ਨਾਲ ਜੇਸੀਬੀਆਂ ਦੇ ਨਾਲ ਤੋੜ ਰਹੇ ਨੇ। ਕੋਈ ਨਹੀਂ, ਆਪਾਂ ਸਾਰੀ ਕੀਮਤ ਵਸੂਲ ਲਾਂਗੇ, ਪਰ ਅਸੀਂ ਆਪਦੇ ਆਪ ਟਰੈਕਟਰ ਟਰਾਲੀ ਉੱਥੋਂ ਵਾਪਸ ਨਹੀਂ ਲੈ ਕੇ ਆਉਣੀ। ਇਹ ਸਾਨੂੰ ਕਲੰਕਿਤ ਕਰਨਾ ਚਾਹੁੰਦੇ ਆ ਵੀ ਵੀ ਉਹਦੇ ਨਾਲ ਹੁਣ ਜਦੋਂ ਡਰ ਮਾੜਾ ਜਿਹਾ ਹਮਲਾ ਕੀਤਾ, ਹੁਣ ਇਹਨਾਂ ਨੇ ਟਰੈਕਟਰ ਵਾਪਸ ਲੈਣ ਲੱਗ ਗਏ, ਉਹਦੇ ਦੇ ਕਿਉਂ ਨਾ ਵਾਪਸ ਕੀਤੇ। ਸੋ ਲੋਕਾਂ 'ਚ ਆਪਾਂ ਨੂੰ ਇਹ ਆਪਣਾ ਨੈਰੇਟਿਵ ਹੈ ਵਿਗਾੜਨਾ ਚਾਹੁੰਦੇ, ਆਪਣਾ ਇਮੇਜ ਵਿਗਾੜਨਾ ਚਾਹੁੰਦੇ। ਆਪਾਂ ਕੋਈ ਆਪਦੇ ਆਪ ਕੋਈ ਟਰੈਕਟਰ ਟਰਾਲੀ ਕੋਈ ਵੀ ਸਮਾਨ ਵਾਪਸ ਨਹੀਂ ਲੈ ਕੇ ਆਉਣਾ। ਇਹਨਾਂ ਨੂੰ ਕਹਿਣ ਕਹਿਣਾ ਉਹ ਵੀ ਜਿੱਥੇ ਵੀ ਸਾਨੂੰ ਲੈ ਕੇ ਜਾਣਾ ਲੈ ਜਾਓ, ਜਿਹੜੀ ਅੱਗ ਲਾਉਣੀ ਲਾ ਦਿਓ, ਅਸੀਂ ਆਪਦੇ ਆਪ ਨਹੀਂ ਚੱਕਾਂਗੇ। ਸੋ ਸਾਰੇ ਭਰਾਵਾਂ ਨੂੰ ਅਪੀਲ ਹੈ ਵੀ ਚੁੱਪ ਕਰਕੇ ਬਰਦਾਸ਼ਤ ਕਰਨ ਦੀ ਲੋੜ ਨਹੀਂ, ਹਜੇ ਬਿਲਕੁਲ ਵਿਹਲੀ ਰੁੱਤ ਹੈ, ਕੋਈ ਹਜੇ ਕਣਕ ਦਾ ਸੀਜ਼ਨ ਨਹੀਂ ਸ਼ੁਰੂ ਹੋਇਆ। ਸਾਰੇ ਭਰਾ ਇਹਦਾ ਡਟ ਕੇ ਵਿਰੋਧ ਕਰੋ, ਜਿਹੜੇ ਵੀ ਤਰੀਕੇ ਰਾਹੀਂ ਕਰ ਸਕਦੇ ਆ ਕਰੋ। ਤੇ ਡੀਸੀਆਂ ਦਾ ਜਿਹੜਾ ਘਿਰਾਓ ਹੈ ਸਾਰਿਆਂ ਦਾ ਅੱਜ ਹੋਣਾ ਚਾਹੀਦਾ। ਬਾਕੀ ਹੈ ਜਿਹੜੀ ਸ਼ਾਮ ਨੂੰ ਅਸੀਂ ਸਾਰੇ ਲੀਡਰ ਇਕੱਠੇ ਹੋ ਕੇ ਜਿਹੜੀ ਅਗਲਾ ਪ੍ਰੋਗਰਾਮ ਤੁਹਾਨੂੰ ਸ਼ਾਮ ਤੱਕ ਨਵਾਂ ਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।